ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ ਤੇ ਅੱਜ ਗੱਲ ਕਰਾਂਗੇ ਜੀ ਆਪਾਂ ਇੱਕ ਬਹੁਤ ਹੀ ਗੰਭੀਰ ਟੌਪਿਕ ਤੇ, ਬਹੁਤ ਹੀ ਗੰਭੀਰ ਮੁੱਦੇ ਤੇ। ਤੇ ਜਿਵੇਂ ਕਿ ਆਪਾਂ ਕੋਈ ਵੀ ਨਵਾਂ ਮੇਰਾ ਵੀਰ YouTube channel ਬਣਾਇਆ, ਠੀਕ ਹੈ, ਬਣਾ ਕੇ ਵੀਡੀਓਜ਼ ਪਾ ਰਹੇ ਨੇ, ਸ਼ਾਰਟਸ ਪਾ ਰਹੇ ਨੇ ਤੇ ਵਧੀਆ ਗਰੋਥ ਵੀ ਹੋ ਰਹੀ ਹੈ ਚੈਨਲ ਦੀ, ਵਧੀਆ ਸ਼ਾਰਟਸ ਤੇ ਵਿਊ ਵੀ ਆ ਰਹੇ ਨੇ, ਤੇ ਵੀਡੀਓ ਬਣਾਉਂਦੇ ਬਣਾਉਂਦੇ ਤੁਹਾਡੇ ਚੈਨਲ ਤੇ ਆ ਗਿਆ ਕਾਪੀਰਾਈਟ। ਕਾਪੀਰਾਈਟ ਇੱਕ ਇਹੋ ਜਿਹੀ ਚੀਜ਼ ਹੈ ਜਿਸ ਨਾਲ ਆਪਣਾ ਚੈਨਲ ਡਿਲੀਟ ਵੀ ਹੋ ਸਕਦਾ ਹੈ ਤੇ ਆਪਣੇ ਚੈਨਲ ਤੇ ਸਟ੍ਰਾਈਕ ਵੀ ਆ ਸਕਦੀ ਹੈ, ਤੇ ਆਪਾਂ ਨੂੰ ਉਹ ਵੀਡੀਓ ਜਿਸ ਵੀਡੀਓ ਤੇ ਕਾਪੀਰਾਈਟ ਆਇਆ ਉਸ ਨੂੰ ਆਪਾਂ ਨੂੰ ਡਿਲੀਟ ਵੀ ਕਰਨਾ ਪੈ ਸਕਦਾ ਹੈ। ਤੇ ਹੁਣ ਆਪਾਂ ਗੱਲ ਕਰਾਂਗੇ ਉਹ ਤਰੀਕੇ ਬਾਰੇ, ਉਸ ਮੈਥਡ ਬਾਰੇ ਜਿਸ ਮੈਥਡ ਨਾਲ ਆਪਾਂ ਜਿਹੜੀ ਵੀਡੀਓ ਤੇ ਕਾਪੀਰਾਈਟ ਆਇਆ ਉਸ ਨੂੰ ਬਿਨਾਂ ਡਿਲੀਟ ਕੀਤੇ, ਬਿਨਾਂ ਚੈਨਲ ਨੂੰ ਹਾਰਮ ਪਹੁੰਚਾਏ, ਬਿਨਾਂ ਚੈਨਲ ਨੂੰ ਨੁਕਸਾਨ ਪਹੁੰਚਾਏ ਆਪਾਂ ਉਸ ਨੂੰ ਸਹੀ ਕਰ ਸਕਦੇ ਹਾਂ। ਠੀਕ ਹੈ ਜੀ, ਆਪਾਂ ਕਰਦੇ ਹਾਂ ਫਿਰ ਉਸ ਟੌਪਿਕ ਤੇ ਗੱਲ ਜਿਸ ਟੌਪਿਕ ਤੇ ਆਪਾਂ ਇਸ ਵੀਡੀਓ ਬਣਾ ਰਹੇ ਹਾਂ। ਕਈ ਵਾਰ ਮੇਰੇ ਚੈਨਲ ਬਣਾਏ ਨੂੰ ਲਗਭਗ ਛੇ ਮਹੀਨੇ ਹੋ ਗਏ ਨੇ, ਕਈ ਵਾਰ ਮੇਰੇ ਚੈਨਲ ਤੇ ਕਾਪੀਰਾਈਟ ਆਇਆ ਤੇ ਮੈਂ ਹਟਾ ਦਿੰਦਾ ਸੀ, ਰਿਵਿਊ ਕਰ ਦਿੰਦਾ ਸੀ, ਇਸ਼ੂ ਸੋਲਵ ਕਰ ਦਿੰਦਾ ਸੀ। ਤੇ ਕਈ ਮੇਰੇ ਵੀਰ ਜੋ ਮੇਰੇ ਨਾਲ ਆਉਂਦੇ ਨੇ ਜੀ, ਜੁੜੇ ਹੋਏ ਨੇ ਮੇਰੇ ਨਾਲ, ਸਾਡੇ YouTube member, ਉਹਨਾਂ ਨੇ ਕਈ ਵਾਰੀ ਮੈਨੂੰ ਪੁੱਛਿਆ ਵੀ ਵੀਰ ਜੀ, ਇਸ ਜਿਹੜਾ ਕਾਪੀਰਾਈਟ ਵਾਲਾ ਇਸ਼ੂ ਹੈ ਆਪਾਂ ਇਸ ਨੂੰ ਕਿਵੇਂ ਸੋਲਵ ਕਰ ਸਕਦੇ ਹਾਂ, ਕਿਵੇਂ ਇਸ ਨੂੰ ਵੀਡੀਓ ਨੂੰ ਹਟਾਏ ਬਿਨਾ ਇਸ ਨੂੰ ਸੋਲਵ ਕਰ ਸਕਦੇ ਹਾਂ ਤੇ ਚੈਨਲ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਇਫੈਕਟ ਨਾ ਹੋਵੇ। ਤੇ ਮੈਂ ਉਸ ਰਿਵਿਊ ਨੂੰ, ਉਸ ਕਾਪੀਰਾਈਟ ਦੇ ਇਸ਼ੂ ਨੂੰ ਸੋਲਵ ਕਰ ਦਿੰਦਾ ਸੀਗਾ ਬਿਨਾਂ ਆਪਣੇ ਚੈਨਲ ਨੂੰ ਹਾਰਮ ਪਹੁੰਚਾਏ, ਬਿਨਾਂ ਆਪਣੇ ਚੈਨਲ ਤੇ ਇਫੈਕਟ ਪਏ। ਤੇ ਹੁਣ ਇਸ ਟਾਈਮ ਮੇਰੇ ਚੈਨਲ ਤੇ ਇੱਕ ਵੀਡੀਓ ਤੇ ਇੱਕ ਲਾਈਵ ਕੀਤਾ ਸੀਗਾ ਮੈਂ, ਉਸ ਤੇ ਆ ਗਿਆ ਜੀ ਕਾਪੀਰਾਈਟ। ਤੇ ਮੈਂ ਸੋਚਿਆ ਜੀ, ਮੈਂ ਕਿਹਾ ਕਿਉਂ ਨਾ ਇੱਕ ਇਹੋ ਜਿਹੀ ਵੀਡੀਓ ਬਣਾਈ ਜਾਵੇ, ਇੱਕ ਇਹੋ ਜਿਹਾ ਕੰਟੈਂਟ ਬਣਾਇਆ ਜਾਵੇ ਜਿਸ ਨਾਲ ਜਿਹੜੇ ਮੇਰੇ ਨਵੇਂ ਵੀਰ ਆਉਂਦੇ ਨੇ ਜੀ YouTube ਤੇ, ਜਿਨ੍ਹਾਂ ਨੂੰ ਨਹੀਂ ਨੌਲੇਜ ਇਸ ਚੀਜ਼ ਬਾਰੇ, ਜਿਹੜੇ YouTube ਤੇ ਗਰੋਥ ਕਰਨਾ ਚਾਹੁੰਦੇ ਨੇ, ਤੇ ਛੋਟੀ ਜਿਹੀ ਗਲਤੀ ਨਾਲ ਉਹਨਾਂ ਦਾ ਚੈਨਲ ਡਿਲੀਟ ਵੀ ਹੋ ਜਾਂਦਾ ਹੈ ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ। ਤੇ ਹਾਂਜੀ, ਹੁਣ ਆਪਾਂ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਉਹ ਮੈਥਡ, ਉਹ ਤਰੀਕਾ, ਤੇ ਜਿਸ ਨਾਲ ਤੁਸੀਂ ਆਪਣੀ ਵੀਡੀਓ ਬਿਨਾਂ ਕਿਸੇ ਇਸ਼ੂ ਤੋਂ, ਬਿਨਾਂ ਡਿਲੀਟ ਕੀਤੇ, ਬਿਨਾਂ ਆਪਣੇ ਚੈਨਲ ਨੂੰ ਹਾਰਮ ਪਹੁੰਚਾਏ ਉਹ ਵੀਡੀਓ ਤੁਸੀਂ ਆਪਣੇ ਚੈਨਲ ਤੇ ਰੱਖ ਵੀ ਸਕਦੇ ਹੋ ਤੇ ਤੁਹਾਡੇ ਚੈਨਲ ਤੇ ਕੋਈ ਇਫੈਕਟ ਵੀ ਨਹੀਂ ਪਏਗਾ। ਹਾਂਜੀ, ਸਭ ਤੋਂ ਜਿਹੜਾ ਪਹਿਲਾ ਕੰਮ ਹੈ ਉਹ ਆਪਾਂ ਨੇ ਕਰਨਾ ਹੈ Y T studio download ਕਰਕੇ ਰੱਖੋ, ਕਿਉਂਕਿ Y T studio ਇੱਕ ਇਹੋ ਜਿਹੀ ਐਪ ਹੈ ਜੋ ਤੁਹਾਡੇ YouTube ਦੀ ਪਰਫਾਰਮੈਂਸ, ਜੋ ਵੀ ਉਹਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਇਸ਼ੂ ਆਉਂਦਾ ਹੈ, ਉਹ Y T studio ਦੇ ਵਿੱਚ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਹੈ। ਤੇ Y T studio ਦਾ ਹੁਣ ਤੁਸੀਂ ਪਹਿਲਾਂ ਡਾਊਨਲੋਡ ਕਰੋ, ਜਿਨ੍ਹਾਂ ਵੀਰਾਂ ਨੇ ਨਹੀਂ ਡਾਊਨਲੋਡ ਕੀਤਾ। ਤੇ ਉਸ ਤੋਂ ਬਾਅਦ ਜਿਹੜਾ ਅਸੀਂ ਹੁਣ ਅੱਗੇ ਮੈਂ ਤਰੀਕਾ ਦੱਸਣ ਜਾ ਰਿਹਾ, ਉਹਦੇ ਨਾਲ ਤੁਸੀਂ ਆਪਣੇ ਕਾਪੀਰਾਈਟ ਨੂੰ, ਕਲੇਮ ਨੂੰ ਹਟਾ ਸਕਦੇ ਹੋ ਉੱਥੋਂ। ਤੇ ਵੀਡੀਓ ਧਿਆਨ ਨਾਲ ਦੇਖਿਓ, ਵੀਡੀਓ ਇਨਫੋਰਮੇਟਿਵ ਲੱਗੇ ਤਾਂ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਕਰਾਂਗੇ YouTube studio open. ਤੇ ਓਪਨ ਕਰਕੇ YouTube studio ਦੇਖੋ ਜੀ, ਇਹਦੇ ਉੱਤੇ ਆ ਰਿਹਾ ਅਮਨ ਬਲੌਗ is live, ਇੱਥੇ ਲਿਖਿਆ ਹੋਇਆ ਰਿਹਾ ਕਾਪੀਰਾਈਟ। ਤੇ ਇਹ ਦੇਖੋ ਜੀ, ਆਪਾਂ ਇਹਨੂੰ ਕਰਾਂਗੇ ਓਪਨ ਵੀਡੀਓ ਨੂੰ, ਤੇ ਓਪਨ ਦੇ ਵਿੱਚ ਰਿਸਟ੍ਰਿਕਸ਼ਨਸ ਆ ਰਿਹਾ ਕਾਪੀਰਾਈਟ। ਤੇ ਇਹ ਦੇਖੋ ਜੀ, copyright protected content found, the owner allows the content to be YouTube used on YouTube. ਇਹਦੇ ਉੱਤੇ ਕਰਾਂਗੇ ਕਲਿੱਕ ਜੀ, ਰਿਵਿਊ ਇਸ਼ੂ। ਤੇ ਰਿਵਿਊ ਇਸ਼ੂ ਤੋਂ ਬਾਅਦ ਦੇਖੋ ਜੀ, ਇਹਦੇ ਉੱਤੇ ਆ ਰਿਹਾ ਜੀ ਤਿੰਨ ਗਾਣਿਆਂ ਦੀ ਕਾਪੀਰਾਈਟ ਆਈ ਹੈ, ਆਮੀ ਬਾਬਾ ਨਾਨਕਾ, ਜੱਟੀ ਤੇ ਡਸਕ ਹੈਡ ਲਾਈਲਾਈਟ ਡਿਲਾਈਟ ਸੌਰੀ। ਤੇ ਇਹਦੇ ਵਿੱਚੋਂ ਜੀ ਆਪਾਂ ਹੁਣ ਕਰਨਾ ਹੈਗਾ ਕਿਸੇ ਵੀ ਇੱਕ ਵੀਡੀਓ ਤੇ ਕਲਿੱਕ ਕਰਨਾ। ਇੱਕ ਵੀਡੀਓ ਤੇ ਕਲਿੱਕ ਕਰਾਂਗੇ, ਜਿੱਦਾਂ ਅਸੀਂ ਆਪਾਂ ਕੀਤਾ ਜੱਟੀ ਬਾਏ ਹਰਮਨ ਹਰਜੀਤ ਹਰਮਨ। ਤੇ ਇਹਦੇ ਵਿੱਚ ਤਿੰਨ ਆਪਸ਼ਨਸ ਆਉਣਗੇ ਜੀ, ਇਹਦੇ ਵਿੱਚ ਆਉਣਗੇ erase song, trim out segment ਤੇ ਡਿਸਪਿਊਟ। ਇਰੇਜ਼ Song ਦੇ ਵਿੱਚ ਆਏਗਾ ਜੀ remove the claimed song in the detected segment while keeping other sound such as speech. ਠੀਕ ਹੈ ਜੀ, ਅਗਰ ਇਸ ਦੀ ਗੱਲ ਕਰੀਏ ਤਾਂ ਇਹ ਵੀਡੀਓ ਦੇ ਵਿੱਚ ਹੋਏਗਾ ਜੋ ਤੁਹਾਡਾ ਗਾਣਾ ਹੈ ਉਹ ਇਰੇਜ਼ ਹੋ ਜਾਏਗਾ, ਜਿਹੜੇ ਜਿਹੜੇ ਕਾਪੀਰਾਈਟ ਦੇ ਕੰਟੈਂਟ ਹੋਊਗਾ, ਕਲੇਮਡ ਹੋਊਗਾ, ਉਹ ਤੁਹਾਡਾ ਉਹਨਾਂ ਉਹਨਾਂ ਸੈਗਮੈਂਟ, ਤੁਹਾਡਾ ਉਹਨਾਂ ਉਹਨਾਂ ਗਾਣਾ ਡਿਲੀਟ ਹੋ ਜਾਏਗਾ। ਤੇ ਆਪਾਂ ਦੇਖੋ ਜਿਵੇਂ ਹੁਣ ਇਹਦੇ ਵਿੱਚ ਮੈਂ ਇਹ ਕੀਤਾ ਇਰੇਜ਼ Song, ਤੇ ਇਰੇਜ਼ Song ਦੇ ਨਾਲ ਨਾਲ ਆਪਾਂ ਇਹਨੂੰ ਚੱਲਾਂਗੇ, ਇਹ ਪ੍ਰੋਸੈਸਿੰਗ ਤੇ ਗਿਆ ਤੇ ਇਸ ਤਰ੍ਹਾਂ ਨਾਲ ਵੀਡੀਓ ਤੁਹਾਨੂੰ ਚਲਾ ਕੇ ਦਿਖਾਏਗਾ, ਪ੍ਰੀਵਿਊ ਦੇਖੇਗੇ ਦਿਖਾਏਗਾ। ਪ੍ਰੀਵਿਊ ਦੇਖਣ ਤੋਂ ਬਾਅਦ ਇਸ ਤਰ੍ਹਾਂ ਨਾਲ ਵੀਡੀਓ ਤੁਹਾਨੂੰ ਦਿਖਾਏਗਾ ਇਹ।
ਤੇ ਉਸ ਤੋਂ ਬਾਅਦ ਦੂਜਾ ਆਪਸ਼ਨ ਆਉਂਦਾ ਜੀ ਮਿਊਟ ਆਲ ਸੈਗਮੈਂਟ ਇਨ ਦਾ, ਇਹ ਤੋਂ ਕਲਿੱਕ ਕਰਕੇ ਇਹਦੇ ਉੱਤੇ ਆਪਾਂ ਕਨਫਰਮ ਚੇਂਜ ਕਰਾਂਗੇ ਜੀ। ਤੇ ਕਨਫਰਮ ਚੇਂਜ ਕਰਨ ਤੋਂ ਬਾਅਦ ਇਸ ਤਰ੍ਹਾਂ ਪ੍ਰੋਸੈਸਿੰਗ ਲਏਗਾ ਤੇ ਤੁਸੀਂ ਉਹਨੂੰ ਉੱਥੇ ਹੀ ਛੱਡ ਦੇਣਾ। ਤੇ ਦੇਖੋ ਜੀ, ਪ੍ਰੋਸੈਸਿੰਗ ਲੈ ਰਿਹਾ, ਉਸ ਤੋਂ ਬਾਅਦ ਆਏਗਾ ਵੀਡੀਓ ਐਡੀਟਿੰਗ ਇਨ ਪ੍ਰੋਸੈਸਿੰਗ, ਇਹ ਚੀਜ਼ ਆਏਗੀ ਤੇ ਅਸੀਂ ਉਹਨੂੰ ਇੱਥੇ ਹੀ ਛੱਡ ਦੇਣਾ ਤੇ ਵਾਈ ਟੀ ਸਟੂਡੀਓ ਆਪਣੇ ਆਪ ਹੀ ਤੁਹਾਨੂੰ ਕਰ ਦੇਗਾ ਐਡਿਟ ਇਸ ਦੀ। ਤੇ ਉਹ ਤੋਂ ਬਾਅਦ ਦੇਖੋ ਜੀ, ਅਸੀਂ ਦੁਬਾਰਾ ਓਪਨ ਕੀਤਾ ਹੈ ਤੇ ਦੇਖੋ ਜੀ, ਹੁਣ ਹਰਜੀਤ ਹਰਮਨ ਵਾਲੀ ਜਿਹੜੀ ਵੀਡੀਓ ਸੀਗੀ ਉਹ ਡਿਲੀਟ ਹੋ ਚੁੱਕੀ ਹੈ, ਕਾਪੀਰਾਈਟ ਸੀਗਾ ਉਹ ਡਿਲੀਟ ਹੋ ਚੁੱਕਿਆ ਹੈ। ਐਸੇ ਤਰ੍ਹਾਂ ਹੀ ਹੁਣ ਤੁਸੀਂ ਦੂਜੀ ਵੀਡੀਓ ਤੇ ਜਾ ਕੇ, ਦੂਜੇ ਕਾਪੀਰਾਈਟ ਤੇ ਜਾ ਕੇ ਉਸ ਨੂੰ ਪਹਿਲਾਂ ਦੀ ਤਰ੍ਹਾਂ erase song, mute all sound in the claim segment ਤੇ ਇਹਨੂੰ ਕਰ ਦੇਣਾ ਜੀ ਕਨਫਰਮ ਚੇਂਜਸ। ਕਨਫਰਮ ਚੇਂਜਸ ਕਰਨ ਤੋਂ ਬਾਅਦ ਪ੍ਰੋਸੈਸਿੰਗ ਲਏਗਾ ਤੇ ਇਸ ਤਰ੍ਹਾਂ ਹੀ ਦੁਬਾਰਾ ਤੁਹਾਡਾ ਜੋ ਕਾਪੀਰਾਈਟ ਇਸ਼ੂ ਹੈ ਉਹ ਸੋਲਵ ਹੋ ਜਾਏਗਾ। ਤੇ ਆਹ ਦੇਖੋ ਜੀ, ਹੁਣ ਸਾਰੇ ਜਿਹੜੇ ਕਾਪੀਰਾਈਟ ਇਸ਼ੂ ਸੀਗੇ ਸਾਰੇ ਸੋਲਵ ਹੋ ਚੁੱਕੇ ਨੇ, ਕਿਸੇ ਤੇ ਵੀ ਰਿਸਟ੍ਰਿਕਸ਼ਨਸ ਆ ਰਹੇ ਨਨ।
ਹਾਂਜੀ ਦੋਸਤੋ, ਤਾਂ ਇਹ ਸੀਗਾ ਜੀ ਤਰੀਕਾ ਜੋ ਵੀਡੀਓ ਦੇ ਵਿੱਚ ਮੈਂ ਦੱਸਿਆ। ਉਸ ਤਰੀਕੇ ਨਾਲ ਤੁਸੀਂ ਆਪਣੇ ਕਾਪੀਰਾਈਟ ਇਸ਼ੂ ਨੂੰ ਸੋਲਵ ਕਰ ਸਕਦੇ ਹੋ ਬਿਨਾਂ ਵੀਡੀਓ ਡਿਲੀਟ ਕੀਤੇ, ਬਿਨਾਂ ਆਪਣੇ ਚੈਨਲ ਨੂੰ ਨੁਕਸਾਨ ਪਹੁੰਚਾਏ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਕਿਸੇ ਹੋਰ ਦਿਨ ਕਿਸੇ ਹੋਰ ਟੌਪਿਕ ਤੇ, ਕਿਸੇ ਹੋਰ ਪ੍ਰੋਬਲਮ ਦੇ ਨਾਲ, ਕਿਸੇ ਹੋਰ ਇਸ਼ੂ ਦੇ ਨਾਲ। ਤਦ ਤੱਕ ਲਈ ਰਾਮ ਰਾਮ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼। ਵੀਡੀਓ ਇਨਫੋਰਮੇਟਿਵ ਲੱਗੇ ਤਾਂ ਸਬਸਕ੍ਰਾਈਬ ਕਰਿਓ ਤੇ ਚੈਨਲ ਨੂੰ ਲਾਈਕ ਕਰਿਓ।